ਹਾਂਜੀ ਬਈ, ਆ ਦੋ ਖੱਟੀਆਂ ਅੱਖਾਂ ਦੀਆਂ ਕਬੂਤਰੀਆਂ, ਇਹ ਵੀ ਵੀਰੇ ਆਪਾਂ ਸੇਲ ਕਰ ਦੇਣੀਆਂ।
ਮੈਂ ਤੇਰੇ ਸੱਚ ਨਹੀਂ ਦਿੰਦਾ,
ਤੇ ਆਹ ਕਬੂਤਰੀ ਬਾਈ ਆਪਣੀ ਦੋ ਬਾਜੀਆਂ ਜਿੱਤੀ ਹੋਈ ਆ।
ਨਹੀਂ ਦਿੰਦੇ।
ਇਹਨੂੰ ਹੋ ਗਏ ਚਾਰ ਕੁ ਸਾਲਾਂ ਦੀ ਇਹ ਕਬੂਤਰੀ ਆ, ਚਾਰ ਚਾਰ ਕੁ ਸਾਲ ਹੋ ਗਏ ਇਹਨੂੰ ਬਾਜੀਆਂ ਜਿੱਤੀ ਨੂੰ। ਮੇਰੇ ਨਾਂ ਦੀ ਠੱਲ ਵੀ ਪਾਈ ਹੋਈ ਇਹਦੇ ਪੈਰ 'ਚ ਇਹਦੇ।
ਮੈਂ ਨਹੀਂ ਲੱਗਦਾ।
ਆਹ ਪੈਰ 'ਚ ਠੱਲ ਵੀ ਮੇਰੇ ਨਾਂ ਦੀ ਪਾਈ ਹੋਈ ਹੈ ਵੀਰੇ।
ਬੈਟ ਮੇਰਾ ਵਿਰਾਟ ਕੋਹਲੀ,
ਪੈਰ ਵੀ ਦੇਖੋ ਤੁਸੀਂ ਕਬੂਤਰੀ ਦੇ, ਓਕੇ ਗੱਲਬਾਤ ਆ ਪੂਰੀ।
ਕੋਹਲੀ ਬੈਟ
ਤੇ ਆਹ ਕਬੂਤਰੀ ਆ ਬਈ, ਦੇਖ ਲਓ ਚੰਗੀ ਤਰ੍ਹਾਂ, ਕਰੋ ਸ਼ੌਂਕ ਇਹਦਾ। ਆਪਾਂ ਵੀਰੇ ਸੇਲ ਕਰ ਦੇਣੇ ਆ ਕਬੂਤਰ, ਆਪਾਂ ਬਸ ਦਾਣੇ ਪਾਉਣ ਨੂੰ ਰੱਖਣੇ ਆ ਇੱਕ ਦੋ, ਬਾਕੀ ਸਾਰੇ ਹੀ ਕਰ ਦੇਣੇ ਆ ਸੇਲ। ਕਬੂਤਰ ਇੱਕ ਤੋਂ ਇੱਕ ਚੰਗੇ ਨੇ ਬਾਈ।
ਆਇਆ ਡੈਡੀ ਨਿੱਕੇ ਆਲੇ
ਇੱਕ ਨਾਲ ਹੋਰ ਕਬੂਤਰੀ ਇਹਦੇ, ਇੱਧਰੋਂ ਤੁਹਾਨੂੰ ਦਿਖਾਉਣਾ ਕਰਵਾਉਣਾ।
ਨਿੱਕੇ ਵੱਡੀ ਹੋ ਗਿਆ ਫਿਰ
ਹਾਂ ਵੀ ਖੱਟੀਆਂ ਦੀ ਆ,
ਬੋਡੀ ਨਾ ਬਣਾਉਣੀ ਟਾਇਰ ਰੋਕਣਾ ਬਣਾਉਣਾ।
ਇਹ ਵੀ ਦੋ ਬਾਜੀਆਂ ਉੱਡੀ ਆ ਬਈ। ਇਹ ਵੀ ਦੋਨੇ ਕਬੂਤਰੀਆਂ ਦੋ ਦੋ ਬਾਜੀਆਂ ਉੱਡੀਆਂ ਇਹ। ਇਹ ਹੈਗੀਆਂ ਚਾਰ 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 ਸਾਲਾਂ ਦੀਆਂ ਹੈਗੀਆਂ, ਚਾਰ ਪੰਜ ਸਾਲਾਂ ਦੀਆਂ ਇਹ ਕਬੂਤਰੀਆਂ ਦੋਨੇ। ਉਹ ਉਹਨੂੰ ਆਹ ਵੇਖ ਲਓ ਕਬੂਤਰੀ ਨੂੰ ਤੁਸੀਂ।
ਮਾਮਾ ਕੇ ਕੁੱਤੇ ਦੇ ਵਾਲੇ ਵਾਲੇ
ਦੂਸਰੀ ਇੱਧਰ ਹਟਣੀ,
ਓ ਵਾਹ,
ਇੱਧਰ ਹਟ ਜਕਸ਼, ਰੌਲਾ ਨਾ ਪਾਵੇ ਪੁੱਤ। ਇਹ ਦੂਸਰੀ ਆ ਬਈ,
ਠੀਕ ਹੈ ਯਾਰ ਮੇਲੇ ਓਏ।
ਨਾ ਗੰਦੀ ਗੱਲ ਆ।
ਹਾਂ ਮੰਮੀ
ਹੂੰ ਆ ਵੀ ਦੂਜੀ ਕਬੂਤਰੀ ਆ, ਦੋਨਾਂ ਦਾ ਦੇਖੋ ਤੁਸੀਂ
ਇੱਕ ਟੋਰੀ ਬੈਗ ਲੈ ਉਹ ਕਿਚੂ ਇੱਕ ਵਾਈ ਆਵਲਾ ਬੈਟ ਟੋਕਲਾ।
ਵੀਰੇ। ਵਧੀਆ ਕਬੂਤਰ ਆਪਾਂ ਵਧੀਆ ਪੈਸੇ ਲੈ ਕੇ ਦੇਣੇ ਆ ਹਨਾ।
ਉਹ ਚੱਲ ਹੋਰ ਕੀ ਕਰੂੰਗਾ
ਹੁਣ ਲਓ ਆਹ
ਲੈ ਚੱਲ
ਦੋਨੇ ਵੇਖ ਲਓ ਭਰਾਵੋ।
ਨਿੱਕੇ
ਉਡਾਉਣ ਵੀ ਬਹੁਤ ਡਰੀ ਬੈਠੀ ਆ ਤਾਂ ਮਗਰਲੀ ਤਾਂ। ਉਹ ਵੱਡੀਆਂ ਉਹਨਾਂ ਨੂੰ ਜਾਲਾਂ ਜੂਲਾਂ 'ਚ ਘੱਟ ਕੱਢੀ ਦਾ, ਕਿੱਦੇ ਜਿੱਦਾਂ ਡੀਵਾਰਮਿੰਗ ਕਰਨਾ ਉਦੋਂ ਹੀ ਕੱਢੀ ਦੀਆਂ, ਬਾਹਰ ਡਰ ਡੁਰ ਜਾਂਦੀਆਂ ਵਿਚਾਰੀਆਂ। ਆਪਾਂ ਜਾਲ ਖੋਲ੍ਹ ਕੇ ਵੀ ਵਿਖਾ ਦਿੰਦੇ ਤੁਹਾਨੂੰ। ਹੂੰ ਜ਼ੂਮ ਘਟਾ ਲਈਏ। ਹਾਂ, ਪਹਿਲਾਂ ਤਾਂ ਤੁਹਾਨੂੰ ਉਹਦੇ ਪੈਰ ਵਿਖਾਉਣੇ ਆਪਾਂ ਕਬੂਤਰੀ ਦੇ। ਗੱਲ ਪੈਰ ਦੇਖੋ, ਗੱਲਬਾਤ ਪੂਰੀ ਪੈਰਾਂ ਦੀ। ਇਹ ਇਹ ਆ ਬਈ, ਇਹ ਇਹ ਮੰਦਰੂ ਖੁੰਝਾ ਕਾਲਾ ਇਹਦਾ ਪ੍ਰੋਪਰ ਫਰ ਫਰ ਵਾਲੇ ਦੀ। ਦੂਸਰੀ ਹੈਗੀ ਆ,
ਡੈਡੀ ਹੁਣ ਤਾਂ ਚੱਲ।
ਇੱਕ ਮਿੰਟ ਪੁੱਤ ਰੁਕ ਜਾ। ਦੂਸਰੀ ਆਹ ਬਈ, ਤੇ ਮੋਢੇ ਤੇ ਮਾੜਾ ਜਿਹਾ ਕਾਲਾ ਰੰਗ ਲੱਗਿਆ ਤੇ ਮੇਰੇ ਨਾਂ ਦੀ ਠਾਲੀ ਪਈ ਹੋਈ ਇਹਦੇ।
ਆਹ ਦੀਆਂ ਅੱਖਾਂ ਇਹਨਾਂ ਦੀਆਂ, ਇਹਦੀਆਂ ਮਾੜੀਆਂ ਪੂਰੀਆਂ ਪ੍ਰੋਪਰ ਖੱਟੀਆਂ ਨਹੀਂ, ਥੋੜ੍ਹੀਆਂ ਜਿਹੀਆਂ ਪੀਲੀਆਂ ਜਿਹੀਆਂ।
ਉਹ ਡੈਡੀ ਚੱਲ ਬਾਬੂ।
ਇੱਕ ਮਿੰਟ ਖੜ੍ਹ ਜਾ। ਹਾਂ, ਇਹਦੀਆਂ ਪੀਲੀਆਂ ਜਿਹੀਆਂ ਅੱਖਾਂ। ਤੇ ਜਿਹੜੀ ਦੂਜੀ ਹੈਗੀ ਕਾਲ ਦੁੰਬੀ ਬਈ, ਜਿਹਦੇ ਪੂੰਝੇ 'ਚ ਕਾਲੇ ਖੰਭ ਨੇ, ਉਹਦੀਆਂ ਅੱਖਾਂ ਉਹਦੀਆਂ ਅੱਖਾਂ ਇਸ ਤਰ੍ਹਾਂ ਦੀਆਂ। ਆਹ ਦੇਖੋ ਬਈ, ਉਹਦੀਆਂ ਆਹ ਅੱਖਾਂ, ਜਮਾਂਦਰੂ ਖੂੰਜਾ ਕਾਲਾ ਹੈ ਇਸ ਕਬੂਤਰੀ ਦਾ, ਇੱਦਾਂ ਦੀ ਹੈ ਇਹ ਐਟਮਾਂ ਪੂਰੀ ਖਤਰਨਾਕ। ਤੇ ਇਹਦੀਆਂ ਅੱਖਾਂ ਤੁਹਾਨੂੰ ਫੇਰ ਦਿਖਾਉਣਾ, ਇਹਦੀਆਂ ਥੋੜ੍ਹੀਆਂ ਜਿਹੀਆਂ ਫਰਕ 'ਚ ਆ, ਇਹਦੀਆਂ ਥੋੜ੍ਹੀਆਂ ਜਿਹੀਆਂ ਘੱਟ ਗੂੜ੍ਹੀਆਂ ਫਿੱਕੀਆਂ, ਇਹਦੀਆਂ ਪੀਲੀਆਂ ਜਿਹੀਆਂ ਪੈ ਜਾਂਦੀਆਂ ਅੱਖਾਂ ਦੀਆਂ। ਬਾਕੀ ਮੈਂ ਹੱਥ 'ਚ ਵੀ ਫੜ ਲੈਂਦਾ ਕਬੂਤਰੀ ਨੂੰ। ਹਾਂ ਨੀ ਇੱਧਰ ਆ।
क्या हुआ? चल बोल कर और तेरी दुकानी वो तू क्या करेगा?
ਤੇ ਦੂਸਰੀ ਨੂੰ ਤੁਹਾਨੂੰ ਫੜ ਕੇ ਉਹ ਵੀ ਵਿਖਾ ਦਿੰਦੇ ਹਾਂ ਨੇੜਿਓਂ ਕਰਕੇ। ਇਹ ਵੀ ਇਹੀ ਖੱਟੀਆਂ ਅੱਖਾਂ ਦੀ, ਜਮਾਂਦਰੂ ਖੂੰਜਾ ਦਾ ਖੰਭ ਕਾਲੇ ਆ ਖੂੰਜੇ 'ਚ। ਆਹ ਇਹਦੇ ਪੈਰ ਆ ਭਾਈ, ਪੈਰ ਵੇਖ ਲਓ ਇਹਦੇ,
Bye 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 bye.
ਸੱਪ ਦੇ ਕੰਜ ਨਹੀਂ ਚੜੀ ਹੁੰਦੀ, ਐਂ ਆ ਪੈਰ ਇਹਨਾਂ ਦੇ।
हाँ, छोड़े क्या हुआ?